ਹਾਸਨ ਕਹਿ ਰਿਹਾ ਕਿ ਬਾਠ ਨੇ ਮੇਰੇ ਤੇ ਗਲਤ ਇਲਜ਼ਾਮ ਲਾਏ ਨੇ, ਵੀ ਮੈਨੂੰ ਫੋਨ ਕਰਕੇ ਮਾਫੀ ਵੀ ਮੰਗੀ ਹੈ, ਵੀ ਪਰ ਜੇ ਮੈਂ ਉਹਨਾਂ ਦੇ ਪਰਦੇ ਚੱਕਣ ਤੇ ਆ ਗਿਆ, ਉਹ ਘਰੇ ਜਾ ਕੇ ਬੈਠ ਜਾਣਗੇ, ਕਿਤੇ ਬੈਠਣ ਨੂੰ ਜਗ੍ਹਾ ਨਹੀਂ ਲੱਭਣੀ। ਗੁਰਦੀਪ ਬਾਠ ਦੀ ਨੀਂਦ ਹਰਾਮ ਕੀਤੀ ਹੈ ਜਾਂ ਗੁਰਦੀਪ ਬਾਠ ਨੇ ਦੂਜੀਆਂ ਪਾਰਟੀ ਦੀ ਨੀਂਦ ਹਰਾਮ ਕੀਤੀ ਹੈ?
ਕਰੋੜਾਂ ਦੀਆਂ ਆਫਰਾਂ ਨੇ ਟਾਲੀਆਂ ਤੇ ਕਦੇ ਨਾ ਜ਼ਮੀਨ ਵੇਚਿਆ। ਲੀਡਰ ਬਥੇਰੇ ਅਸੀਂ ਦੇਖਿਆ, ਨਾ ਕੋਈ ਬਾਠ ਜਿਹਾ ਦੇਖਿਆ। ਲੋੜ ਪਈ ਤੇ ਆਉਂਦਾ ਏ ਉਹ ਭੱਜਿਆ ਨੀ, ਦੇਖਦਾ ਸੀ ਅੱਧੀ ਰਾਤ ਨੂੰ। ਸਾਡੇ ਤੇ ਵਾਲੀ ਵੋਟ ਪੈਣੀ ਬਾਈ ਬਾਠ ਨੂੰ, ਸਾਡੇ ਤੇ ਵਾਲੀ ਵੋਟ ਪੈਣੀ ਬਾਈ ਬਾਠ ਨੂੰ। ਜਾਣਦੇ ਆ ਕਿਹੜਾ ਕਿਹੜਾ ਸਾਲ ਦਾ ਤੇ ਲੱਭਦਾ ਵਫਾਦਾਰ ਨੀ, ਉਹ ਨਹੀਂ ਲੱਭਦਾ। ਇਮਾਨਦਾਰੀਆਂ ਦੇ ਲੱਗੇ ਤੁਹਾਡੇ ਤੇ ਜਤਾਰ ਨੀ, ਰਿਸ਼ਵਤ ਚੋਰੀਆਂ ਦਾ ਜੁੱਤੀ ਥੱਲੇ ਰੱਖਦਾ। ਜਾਣਦੇ ਆ ਸਾਰੀ ਗੱਲਬਾਤ, ਸਾਡੇ ਤੇ ਵਾਲੀ ਵੋਟ ਪੈਣੀ ਬਾਈ ਬਾਠ ਨੂੰ, ਸਾਡੇ ਤੇ ਵਾਲੀ ਵੋਟ ਪੈਣੀ ਬਾਈ ਬਾਠ ਨੂੰ। ਦਿੱਲੀ ਧਰਨੇ ਚ ਰਿਹਾ ਕੰਮ ਸਾਰੇ ਛੱਡ ਕੇ, ਸਾਡੇ ਹੱਕਾਂ ਦੇ ਲਈ ਬੋਲੇ ਘਰ ਚੋਂ ਕੱਢ ਕੇ। ਮਾਰ ਠੋਕ ਕੇ ਟਰੱਕ ਦੇ ਨਿਸ਼ਾਨ ਤੇ, ਕੰਮ ਵੀ ਸਪੋਰਟ ਵਾਲਾ ਹੱਥੋਂ ਸਾਰੇ ਦੱਬ ਕੇ। ਮੰਗ ਇੱਕ ਦੇਖੀ ਹੁਣ ਦਿਨ ਰਾਤ ਨੂੰ, ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ, ਸਾਡੇ ਦਿਲ ਵਾਲੀ। ਲੀਡਰ ਬਥੇਰੇ ਅਸੀਂ ਦੇਖਿਆ, ਨਾ ਕੋਈ ਬਾਠ ਜਿਹਾ ਦੇਖਿਆ। ਲੋੜ ਪਈ ਤੇ ਆਉਂਦਾ ਏ ਉਹ ਭੱਜਿਆ ਨੀ, ਦੇਖਦਾ ਸੀ ਅੱਧੀ ਰਾਤ ਨੂੰ। ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ, ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ। ਜਾਣਦੇ ਆ ਕਿਹੜਾ ਕਿਹੜਾ ਸਾਲ ਦਾ ਤੇ ਲੱਭਦਾ ਵਫਾਦਾਰ। ਕਰੋੜਾਂ ਦੀਆਂ ਆਫਰਾਂ ਨੇ ਟਾਲੀਆਂ ਤੇ ਕਦੇ ਨਾ ਜ਼ਮੀਨ ਵੇਚਿਆ। ਲੀਡਰ ਬਥੇਰੇ ਅਸੀਂ ਦੇਖਿਆ, ਨਾ ਕੋਈ ਬਾਠ ਜਿਹਾ ਦੇਖਿਆ। ਲੋੜ ਪਈ ਤੇ ਆਉਂਦਾ ਏ ਉਹ ਭੱਜਿਆ ਨੀ, ਦੇਖਦਾ ਸੀ ਅੱਧੀ ਰਾਤ ਨੂੰ। ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ, ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ। ਜਾਣਦੇ ਆ ਕਿਹੜਾ ਕਿਹੜਾ ਸਾਲ ਦਾ ਤੇ ਲੱਭਦਾ ਵਫਾਦਾਰ ਨੀ, ਉਹ ਨਹੀਂ ਲੱਭਦਾ। ਇਮਾਨਦਾਰੀਆਂ ਦੇ ਲੱਗੇ ਤੁਹਾਡੇ ਤੇ ਜਤਾਰ ਨੀ, ਰਿਸ਼ਵਤ ਚੋਰੀਆਂ ਦਾ ਜੁੱਤੀ ਥੱਲੇ ਰੱਖਦਾ। ਜਾਣਦੇ ਆ ਸਾਰੀ ਗੱਲਬਾਤ, ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ, ਸਾਡੇ ਦਿਲ ਵਾਲੀ ਵੋਟ ਪੈਣੀ ਬਾਈ ਬਾਠ ਨੂੰ।
ਧੰਨਵਾਦ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਰਬਾਨੀ ਵਾਲਿਓ, ਬਹੁਤ ਵਾਰ ਵੋਟਾਂ ਮੰਗੀਆਂ ਨੇ ਤੁਹਾਡੇ ਕੋਲ, ਇੱਥੇ ਹੀ ਮੰਗੀਆਂ ਨੇ, ਕੋਈ ਇੱਕ ਵਾਰ ਨਹੀਂ, ਤਿੰਨ ਚਾਰ ਵਾਰ ਮੰਗੀਆਂ ਨੇ, ਪਰ ਕਦੇ ਵੀ ਆਪਦੇ ਲਈ ਵੋਟ ਨਹੀਂ ਮੰਗੀ। ਹਮੇਸ਼ਾ ਮੀਤ ਹੇਅਰ ਲਈ ਵੋਟਾਂ ਮੰਗੀਆਂ ਨੇ ਜਾਂ ਸਰਦਾਰ ਭਗਵੰਤ ਸਿੰਘ ਮਾਨ ਲਈ ਵੋਟਾਂ ਮੰਗੀਆਂ, ਹੋਰ ਕਿਸੇ ਲਈ ਵੋਟ ਨਹੀਂ ਮੰਗੀ। ਅੱਜ ਪਹਿਲੀ ਵਾਰ ਆ ਵੀ ਭਾਈ ਮੈਂ ਆਪਦੇ ਲਈ ਵੋਟਾਂ ਮੰਗਾਂ, ਪਹਿਲੀ ਵਾਰ।
ਮੈਂ ਅੱਜ ਆਪਦੇ ਲਈ ਵੋਟਾਂ ਮੰਗਣ ਆਇਆ, ਤਾਂ ਮੈਂ ਬੇਨਤੀ ਕਰਦਾ ਐਤਕੀ ਮੇਰੀ ਝੋਲੀ ਖਾਲੀ ਤਾਂ ਨਹੀਂ ਜਾਣ ਦਿੰਦੇ, ਭਰ ਦੋਗੇ ਨਾ? ਭਰੋਗੇ ਨਾ ਝੋਲੀ ਮੇਰੀ? ਸੋ ਮੇਰੀ ਬੇਨਤੀ ਆ, ਮੇਰੀਆਂ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਐਤਕੀ ਪਹਿਲੀ ਵਾਰ ਮੈਂ ਆਪਦੇ ਲਈ ਵੋਟਾਂ ਮੰਗਣ ਆਇਆ, ਸੋ ਮੇਰੀ ਝੋਲੀ ਤੁਸੀਂ ਉਰੋਂ ਭਰ ਕੇ ਤੋਰਿਓ, ਕਿਉਂਕਿ ਇਮਾਨਦਾਰੀ ਦਾ ਹੋਕਾ ਦੇ ਕੇ ਤੁਹਾਡੇ ਤੋਂ ਵੋਟਾਂ ਮੰਗ ਰਿਹਾ। ਇਮਾਨਦਾਰੀ ਬੜੀ ਵੱਡੀ ਚੀਜ਼ ਆ, ਇਮਾਨਦਾਰੀ ਬਹੁਤ ਵੱਡੀ ਚੀਜ਼ ਆ ਬਾਪੂ ਜੀ। ਅੱਜ ਤੁਹਾਡੇ ਆਸ਼ੀਰਵਾਦ ਸਦਕਾ ਪਹਿਲੀ ਵਾਰ ਹੋਇਆ ਪੰਜਾਬ 'ਚ ਵੀ ਭਾਈ ਜਿਹੜੀ ਸਰਕਾਰ ਹੋਵੇ ਉਹਦੇ ਉਹਦਾ ਕੋਈ ਅਹੁਦੇਦਾਰ ਜਿਮਨੀ ਚੋਣ ਦੇ ਵਿੱਚ ਆਜ਼ਾਦ ਲੜ ਰਿਹਾ ਹੋਵੇ। ਪੰਜਾਬ 'ਚ ਕਦੇ ਨਹੀਂ ਹੋਇਆ, ਜੇ ਪਹਿਲੀ ਵਾਰ ਹੋਇਆ ਤਾਂ ਬਰਨਾਲੇ ਹੋਇਆ। ਤੇ ਇਹ ਕਰਮਾਂ ਵਾਲਾ ਕਹਿ ਲਓ, ਜਿਹੜਾ ਪੁੰਨ ਵਾਲਾ ਕੰਮ ਆ ਜਿਹੜਾ ਆਪਣੇ ਹਿੱਸੇ ਆਇਆ, ਆਪਾਂ ਕਰ ਰਹੇ ਹਾਂ, ਆਪਾਂ ਕਰ ਰਹੇ ਹਾਂ, ਆਪਾਂ ਲੜ ਰਹੇ ਹਾਂ, ਆਜ਼ਾਦ ਲੜ ਰਹੇ ਹਾਂ, ਸਰਕਾਰ ਦੇ ਖਿਲਾਫ ਲੜ ਰਹੇ ਹਾਂ। ਸਰਕਾਰ ਦੇ ਖਿਲਾਫ ਕੋਈ ਬੋਲਦਾ ਨਹੀਂ ਹੁੰਦਾ ਜੀ। ਆ ਜਿੰਨੇ ਕੈਂਡੀਡੇਟ ਕਾਂਗਰਸ ਵਾਲੇ ਆ, ਭਾਜਪਾ ਵਾਲੇ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਆ, ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲਦਾ। ਪਤਾ ਨਹੀਂ ਇਹਨਾਂ ਨੂੰ ਕਾਹਦਾ ਡਰ ਆ, ਕੋਈ ਨਹੀਂ ਬੋਲਦਾ। ਪਰ ਮੈਂ ਕੱਲਾ ਨਾਲੇ ਆਜ਼ਾਦ ਆ, ਤਾਂ ਸਰਕਾਰ ਦੇ ਖਿਲਾਫ ਬੋਲ ਰਿਹਾ। ਇਹ ਇਸ ਕਰਕੇ ਬੋਲ ਰਿਹਾ, ਇਸ ਕਰਕੇ ਬੋਲ ਰਿਹਾ ਕਿਉਂਕਿ ਭਾਈ ਇਮਾਨਦਾਰ ਆ। ਇਸ ਕਰਕੇ ਬੋਲ ਰਿਹਾ ਕਿਉਂਕਿ ਇਮਾਨਦਾਰੀ ਨਾਲ ਹੁਣ ਤੱਕ ਡੇਢ ਸਾਲ ਦਾ ਇਮਾਨਦਾਰੀ ਨਾਲ ਕੰਮ ਕੀਤਾ। ਜ਼ਿਲ੍ਹਾ ਪੰਚਾਇਤ ਦੀ ਕੁਰਸੀ ਤੇ ਮੈਂ ਡੇਢ ਸਾਲ ਬੈਠਾ ਬਾਪੂ ਜੀ, ਉਹ ਡੇਢ ਸਾਲ ਮੈਂ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਲਾਇਆ। ਪਰਵਾਹੀ ਚੋਂ ਪਤਾ ਨਹੀਂ ਕਿੰਨੇ ਸਾਡੇ ਭੈਣ ਭਰਾ ਮੇਰੇ ਕੋਲ ਕੰਮ ਲਈ ਆਏ। ਮੈਂ ਕਦੇ ਇਹ ਨਹੀਂ ਪੁੱਛਿਆ ਸੀ ਵੀ ਭਾਈ ਤੇਰਾ ਸੰਬੰਧ ਕਿਸੇ ਅਕਾਲੀ ਦਲ ਨਾਲ ਆ ਕਿ ਤੇਰਾ ਸੰਬੰਧ ਕਾਂਗਰਸ ਨਾਲ ਆ ਕਿ ਤੇਰਾ ਸੰਬੰਧ ਬੀਜੇਪੀ ਨਾਲ ਆ। ਮੈਂ ਕਦੇ ਇਹ ਗੱਲ ਕਹੀ ਨਹੀਂ। ਜਿਹੜਾ ਮੇਰੇ ਕੋਲ ਆਉਂਦਾ ਸੀ, ਮੈਂ ਜਿੰਨੇ ਜੋਗਾ ਸੀ ਉਹਦੇ ਨਾਲ ਉੱਠ ਕੇ ਵੀ ਉਹਦਾ ਕੰਮ ਕਰਾਉਂਦਾ ਸੀ, ਫੋਨ ਤੇ ਵੀ ਉਹਦਾ ਕੰਮ ਕਰਾਉਂਦਾ ਸੀ, ਮੈਂ ਨਾਲ ਵੀ ਜਾਂਦਾ ਸੀ। ਸੋ ਇਹੀ ਕਾਰਨ ਆ ਵੀ ਜੇ ਮੈਂ ਕੋਈ ਉਹਨਾਂ ਨਾਲ ਵਿਤਕਰਾ ਨਹੀਂ ਕੀਤਾ ਤਾਂ ਅੱਜ ਅਕਾਲੀ ਕਾਂਗਰਸੀ ਮੇਰੇ ਨਾਲ ਵੀ ਕੋਈ ਵਿਤਕਰਾ ਨਹੀਂ ਕਰ ਰਹੇ। ਅੱਜ ਮੈਂ ਜਿੱਥੇ ਵੀ ਜਾਂਦਾ, ਜਿਹੜੇ ਪਿੰਡ ਵੀ ਜਾਂਦਾ, ਦੇਖ ਲਓ, ਕੋਈ ਨਾ ਕਹਿੰਦਾ ਵੀ ਮੈਂ ਜੀ ਅਕਾਲੀ ਦਲ ਨਾਲ ਸੰਬੰਧਿਤ ਸੀ, ਸਾਰੀ ਉਮਰ ਮੈਂ ਤੱਕੜੀ ਨੂੰ ਵੋਟਾਂ ਪਾਈਆਂ ਸੀ, ਪਰ ਐਤਕੀ ਤੈਨੂੰ ਪਾਉਣੀਆਂ। ਕੋਈ ਕੋਈ ਕਹਿੰਦਾ ਮੈਂ ਜੀ ਕਾਂਗਰਸ ਨਾਲ ਸੰਬੰਧਿਤ ਸੀ, ਸਾਰੀ ਉਮਰ ਪੰਜੇ ਤੇ ਮੋਹਰਾਂ ਲਾਉਂਦੇ ਰਹੇ ਆ, ਪਰ ਐਤਕੀ ਪੁੱਤਰਾ ਤੈਨੂੰ ਵੋਟਾਂ ਪਾਉਣੀਆਂ ਨੇ। ਸੋ ਜੇ ਮੈਂ ਨਹੀਂ ਕੋਈ ਵਿਤਕਰਾ ਰੱਖਿਆ ਤਾਂ ਹੁਣ ਪੂਰੇ ਬਰਨਾਲੇ ਦੇ ਲੋਕ ਵੀ ਮੇਰੇ ਨਾਲ ਵਿਤਕਰਾ ਨਹੀਂ ਰੱਖ ਰਹੇ, ਤੇ ਮੈਂ ਧੰਨਵਾਦ ਕਰਦਾ ਲੋਕਾਂ ਦਾ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਦੇਖੋ, ਕਿਉਂਕਿ ਬਹੁਤ ਚੀਜ਼ਾਂ ਨੇ ਜਿਹੜੀਆਂ ਸਰਕਾਰ ਨੇ ਨਹੀਂ ਕੀਤੀਆਂ, ਬਹੁਤ ਚੀਜ਼ਾਂ ਨੇ ਸਰਕਾਰ ਨੇ ਨਹੀਂ ਕੀਤੀਆਂ। ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਇਕੱਤੀ ਇਕੱਤੀ ਹਜ਼ਾਰ ਦਾ ਇਹਨਾਂ ਦਾ ਖੜਾ ਸਰਕਾਰ ਨੇ ਰੁਪਈਆ ਨਹੀਂ ਦਿੱਤਾ ਹਜੇ ਤੱਕ। ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਏ ਮਹੀਨਾ ਦੇਵਾਂਗੇ। ਰਾਸ਼ਨ ਕਾਰਡ ਕੱਟਤੇ, ਕਣਕ ਕੱਟਤੀ, ਹੋਇਆ ਕਿ ਨਹੀਂ? ਕਣਕ ਕੱਟਤੀ, ਰਾਸ਼ਨ ਕਾਰਡ ਕੱਟਤੇ, ਤੇ ਜਿਹੜੀ ਦੁੱਖ ਦੀ ਗੱਲ ਆ, ਚਲੋ ਕੱਟ ਤੇ ਇੱਕ ਘੜੀ ਮਿਹਣੇ ਵੀ ਲਾ ਲੈਣਗੇ, ਜਿਹੜੀ ਦੁੱਖ ਦੀ ਗੱਲ ਆ, ਜਿਹਨੂੰ ਚੁਣ ਕੇ ਭੇਜਿਆ ਸੀ ਬਰਨਾਲੇ ਤੋਂ, ਦੋ ਸਾਲ ਪਹਿਲਾਂ ਚੁਣ ਕੇ ਭੇਜਿਆ ਸੀ ਜਿਹਨੂੰ ਬਰਨਾਲੇ ਤੋਂ, ਜਿਹਨੂੰ ਤੁਸੀਂ ਐਮਐਲਏ ਬਣਾਇਆ ਸੀ, ਸਰਕਾਰ ਨੇ ਮੰਤਰੀ ਬਣਾਇਆ ਸੀ, ਆ ਕੇ ਖੜੇ ਨੇ ਤੁਹਾਡੇ 'ਚ? ਕਦੇ ਪੁੱਛਿਆ ਉਹਨਾਂ ਨੇ ਤੁਹਾਡਾ ਹਾਲ ਵੀ ਭਾਈ ਵੀ ਮਾਤਾ ਤੁਹਾਡੇ ਕਾਰਡ ਕੱਟਦੇ ਅਸੀਂ ਬਣਾ ਦਾਂਗੇ? ਉਹ ਭਾਈ ਹਾਂ ਦਾ ਨਾਰਾ ਹੀ ਮਾਰ ਲਓ, ਬੰਦੇ ਨੂੰ ਯਕੀਨ ਤਾਂ ਹੋਵੇ ਵੀ ਭਾਈ ਠੀਕ ਆ, ਜਿਹਨੂੰ ਅਸੀਂ ਚੁਣ ਕੇ ਭੇਜਿਆ ਸਾਡੇ ਕੋਲ ਆ ਰਿਹਾ। ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਕਮਾਲ ਦੀ ਗੱਲ ਆ, ਜਦੋਂ ਵੋਟਾਂ ਪੈ ਗਈਆਂ ਉਦੋਂ ਬਾਅਦ ਇਹਨਾਂ ਨੂੰ ਚੰਡੀਗੜ੍ਹ ਦੇਖਣ ਲੱਗ ਜਾਂਦਾ, ਬਰਨਾਲੇ ਕਦੀ ਝਾਕਦੀ ਨਹੀਂ। ਕਦੇ ਤਿੰਨ ਮਹੀਨੇ ਬਾਅਦ ਦੱਸੋ ਘਾਟ ਆ, ਸੱਚ ਸੱਚ ਕਹਿ ਰਹੇ ਕਿ ਬਾਈ ਕਿ ਝੂਠ ਬੋਲ ਕਹਿ ਰਹੇ? ਤਿੰਨ ਤਿੰਨ ਮਹੀਨੇ ਬਾਅਦ ਬਰਨਾਲੇ ਬਸ ਅੱਧਾ ਘੰਟਾ ਆਉਣਾ ਜੀ, ਕੋਈ ਉਦਘਾਟਨ ਕਰਨਾ ਪੰਜ ਮਿੰਟ ਦਾ। ਯਾਰ ਤੁਸੀਂ ਜਿਹੜੇ ਲੋਕਾਂ ਤੋਂ ਵੋਟਾਂ ਪਾਈਆਂ ਨੇ ਇਹਨਾਂ ਨੂੰ ਤੁਸੀਂ ਜਮੇ ਵਿਸਾਰਤਾ, ਤੇ ਫਿਰ ਹੁਣ ਕਿਉਂ ਵੋਟਾਂ ਮੰਗਣ ਆਉਂਦੇ ਹੋ ਫਰਵਾਹੀ 'ਚ? ਹੁਣ ਵੀ ਚੰਡੀਗੜ੍ਹੋਂ ਹੀ ਪਵਾ ਲਓ ਵੋਟਾਂ। ਜਦੋਂ ਚੰਡੀਗੜ੍ਹ ਹੀ ਰਹਿਣਾ ਫਿਰ ਚੰਡੀਗੜ੍ਹੋਂ ਹੀ ਪਵਾਓ ਵੋਟਾਂ। ਕਹੋ ਇਹਨੂੰ ਮੀਤ ਹੇਰ ਨੂੰ ਵੀ ਭਾਈ ਚੰਡੀਗੜ੍ਹੋਂ ਪਵਾ, ਕਹੋ ਕੇਵਲ ਸਿੰਘ ਢਿੱਲੋਂ ਨੂੰ ਵੀ ਤੂੰ ਭਾਈ ਚੰਡੀਗੜ੍ਹੋਂ ਪਵਾ ਵੋਟਾਂ। ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਬਰਨਾਲੇ ਆ ਜਾਂਦੇ ਆ, ਨਹੀਂ ਤਿੰਨ ਤਿੰਨ ਚਾਰ ਚਾਰ ਮਹੀਨੇ ਨਾ ਇਹਨਾਂ ਨੇ ਬਰਨਾਲੇ ਦੇ ਘਰ ਦਾ ਕੁੰਡਾ ਖੋਲ੍ਹਣਾ, ਨਾ ਚੰਡੀਗੜ੍ਹ ਦੇ ਘਰ ਦਾ ਕੁੰਡਾ ਖੋਲ੍ਹਣਾ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਪਿਛਲੇ ਡੇਢ ਸਾਲ ਤੋਂ ਮੇਰੇ ਨਾਲ ਐਡਾ ਕਾਫਲਾ ਬਜ਼ੁਰਗੋ ਐਵੇਂ ਨਹੀਂ ਜੁੜਿਆ। ਮੈਂ ਪਿਛਲੇ ਡੇਢ ਸਾਲ ਤੋਂ ਲੋਕਾਂ ਦੀ ਸੇਵਾ ਕਰ ਰਿਹਾ। ਇਹੀ ਕੇਵਲ ਸਿੰਘ ਢਿੱਲੋਂ ਦਾ ਮੁੰਡਾ ਉਸੇ ਕੁਰਸੀ ਤੇ ਪਿਛਲੀ ਕਾਂਗਰਸ ਸਰਕਾਰ ਨੇ ਬਿਠਾਇਆ ਸੀ ਜਿਹੜੀ ਕੁਰਸੀ ਤੇ ਮੈਂ ਬੈਠਾ ਸੀ ਡੇਢ ਸਾਲ ਦਾ, ਉਹ ਤਿੰਨ ਸਾਲ ਲਾ ਕੇ ਗਿਆ ਉਸੇ ਕੁਰਸੀ ਤੇ। ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ, ਤਿੰਨ ਸਾਲਾਂ 'ਚ ਸਿਰਫ ਇੱਕ ਦਿਨ, ਜਿਸ ਦਿਨ ਉਹਨੇ ਉਹ ਕੁਰਸੀ ਤੇ ਬਹਿਣਾ ਸੀ, ਯਾਦ ਆ ਉਹਦੇ ਕਪਲ ਪੈਲਸ ਤੋਂ ਪ੍ਰੋਗਰਾਮ ਕੀਤਾ ਤੇ ਕੁਰਸੀ ਤੇ ਬਹਿ ਕੇ ਮੁੜ ਗਿਆ, ਤੇ ਤਿੰਨ ਸਾਲ ਉਹਦਾ ਕੁੰਡਾ ਨਹੀਂ ਖੋਲਿਆ ਬੰਦੇ ਨੇ। ਤੇ ਉਹੀ ਕੁਰਸੀ ਤੇ ਮੈਂ ਬੈਠਾ ਸੀ ਤੇ ਮੈਂ ਸਵੇਰੇ ਨੌ ਵਜੇ ਜਾਂਦਾ ਸੀ, ਤਿੰਨ ਵਜੇ ਤੱਕ ਮੈਂ ਕੰਮ ਕਰਦਾ ਸੀ। ਜਿਹਦਾ ਕੰਮ ਫੋਨ ਤੇ ਹੋਣ ਵਾਲਾ ਹੁੰਦਾ ਸੀ ਫੋਨ ਤੇ ਕਰਾਉਂਦੇ ਸੀ, ਜਿਹਦਾ ਕੰਮ ਜਾ ਕੇ ਕਰਨ ਵਾਲਾ ਹੁੰਦਾ ਸੀ ਜਾ ਕੇ ਕਰਾਉਂਦੇ ਸੀ। ਤੇ ਡੇਢ ਸਾਲ 'ਚ ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਭਾਈ ਤੁਸੀਂ ਚਾਹੇ ਸਦਰ ਬਾਜ਼ਾਰ 'ਚ ਵਗ ਜਾਓ, ਚਾਹੇ ਫਰਵਾਹੀ ਤੋਂ ਪੁੱਛ ਲਓ, ਚਾਹੇ ਕੱਟੂ ਵਾਲਾ ਤੋਂ ਪੁੱਛ ਲਓ, ਸੇਖੇ ਵਾਲਾ ਤੋਂ ਪੁੱਛ ਲਓ, ਉਪਲੀ ਵਾਲਾ ਤੋਂ ਪੁੱਛ ਲਓ, ਹੰਡਾਏ ਵਾਲਾ ਤੋਂ ਪੁੱਛ ਲਓ, ਧਰੌਲੇ ਵਾਲਾ ਤੋਂ ਪੁੱਛ ਲਓ, ਜਿੱਥੋਂ ਮਰਜ਼ੀ ਪੁੱਛ ਲਓ, ਆਹ ਤਪੇ ਵਾਲੇ ਖੜੇ ਆ ਇਹਨਾਂ ਤੋਂ ਪੁੱਛ ਲਓ। ਮੈਂ ਕਹਿਣਾ ਜ਼ਿਲ੍ਹੇ 'ਚ ਜਿਹਤੋਂ ਮਰਜ਼ੀ ਪੁੱਛ ਲਓ ਯਾਰ, ਜੇ ਇੱਕ ਬੰਦਾ ਤੁਹਾਨੂੰ ਪੂਰੇ ਜ਼ਿਲ੍ਹੇ 'ਚ ਇੱਕ ਬੰਦਾ ਕਹਦੇ ਵੀ ਗੁਰਦੀਪ ਬਾਠ ਨੇ ਕੋਈ ਇੱਕ ਰੁਪਈਆ ਵੀ ਲੈ ਲਿਆ, ਤਾਂ ਮੈਂ ਅੱਜ ਤੁਹਾਡੇ ਸਾਥ 'ਚ ਇੱਕ ਦੇ ਜ਼ੋਰ ਤੇ ਕਹਿਣਾ ਵੀ ਭਾਈ ਤੁਸੀਂ ਇੱਕ ਵੀ ਵੋਟ ਟਰੱਕ ਨੂੰ ਨਾ ਪਾਓ, ਇੱਕ ਵੀ ਵੋਟ ਨਾ ਪਾਇਓ, ਜਦੋਂ ਇੱਕ ਜਣੇ ਨੇ ਵੀ ਕਹਿਤਾ। ਪਰ ਜੇ ਤੁਸੀਂ ਦੋ ਦਿਨਾਂ 'ਚ ਪੁੱਛ ਲਓ, ਜੇ ਤੁਹਾਨੂੰ ਸਾਰਿਆਂ ਨੇ ਕਿਹਾ ਵੀ ਨਹੀਂ ਭਾਈ ਇਹ ਇਮਾਨਦਾਰ ਬੰਦਾ, ਇਮਾਨਦਾਰ ਨੇ ਡੇਢ ਸਾਲ ਕੰਮ ਕੀਤਾ, ਫਿਰ ਤਾਂ ਪਾਉਂਗੇ ਪਾਉਂਗੇ ਫਿਰ ਤਾਂ ਪਾਉਂਗੇ ਨਾ ਸਾਰੇ।
ਸੋ ਵੀਰ ਮੇਰਿਓ, ਇਹ ਸਿਰਫ ਤੇ ਸਿਰਫ ਇਮਾਨਦਾਰੀ ਦਾ ਰੌਲਾ, ਹੋਰ ਕੋਈ ਰੌਲਾ ਨਹੀਂ, ਕੋਈ ਟਿਕਟ ਦਾ ਰੌਲਾ ਨਹੀਂ, ਸਿਰਫ ਤੇ ਸਿਰਫ ਇਮਾਨਦਾਰੀ ਦਾ ਰੌਲਾ ਵੀ ਆਪਾਂ ਇਮਾਨਦਾਰੀ ਦੀ ਲੜਾਈ ਲੜ ਰਹੇ ਹਾਂ ਤੇ ਇਹਨਾਂ ਨੂੰ ਇਮਾਨਦਾਰ ਬੰਦੇ ਚੰਗੇ ਨਹੀਂ ਲੱਗਦੇ, ਇਹਨਾਂ ਨੂੰ ਇਮਾਨਦਾਰ ਬੰਦੇ ਚੰਗੇ ਨਹੀਂ ਲੱਗਦੇ, ਇਹਨਾਂ ਨੂੰ ਇਮਾਨਦਾਰ ਬੰਦੇ ਤੋਂ ਨਫ਼ਰਤ ਆ। ਸੋ ਜਦੋਂ ਇਹ ਚੀਜ਼ਾਂ ਹੋਈਆਂ, ਮੇਰੀ ਜ਼ਮੀਰ ਜਾ ਕੇ ਮੈਨੂੰ ਕਹਿੰਦੇ, ਮੈਂ ਜ਼ਿਲ੍ਹਾ ਪਲਾਨਿੰਗ ਬੋਰਡ ਦੀ ਕੁਰਸੀ ਛੱਡੀ, ਮੈਂ ਇਰਾਦਾ ਕੀਤਾ ਵੀ ਭਾਈ ਮੈਂ ਇਲੈਕਸ਼ਨ ਲੜੂੰਗਾ, ਤੇ ਮੈਨੂੰ ਕਹਿੰਦੇ ਤੂੰ ਇਲੈਕਸ਼ਨ ਨਾ ਲੜ, ਤੈਨੂੰ ਪੰਜਾਬ ਮੰਡੀ ਬੋਰਡ ਦੀ ਕੁਰਸੀ ਦੇ ਦਿੰਦੇ, ਤੈਨੂੰ ਕੈਬਨਿਟ ਦਾ ਰੈਂਕ ਦੇ ਦਿੰਦੇ। ਸੋ ਵੀਰ ਮੇਰਿਓ, ਮੈਂ ਤਾਂ ਮੂੰਹ ਵੀ ਕਹਿੰਦਾ ਵੀ ਨਹੀਂ, ਮੈਨੂੰ ਕੋਈ ਕੈਬਨਿਟ ਦਾ ਰੈਂਕ, ਕੋਈ ਪੰਜਾਬ ਮੰਡੀ ਬੋਰਡ ਦੀ ਕੁਰਸੀ ਨਹੀਂ ਚਾਹੀਦੀ। ਮੈਂ ਇਲੈਕਸ਼ਨ ਲੜੂੰਗਾ, ਮੈਂ ਲੋਕਾਂ 'ਚ ਜਾਊਂਗਾ, ਮੈਂ ਆਪਦਾ ਇਮਾਨਦਾਰੀ ਦਾ ਹੋਕਾ ਦੇਊਂਗਾ। ਹੁਣ ਇਹ ਲੋਕਾਂ ਨੇ ਦੇਖਣਾ ਵੀ ਮੈਨੂੰ ਵੋਟਾਂ ਪਾਉਣੀਆਂ ਨੇ ਤੇ ਨਹੀਂ ਪਾਉਣੀਆਂ। ਵੀ ਮੈਂ ਆਪਣੀ ਇਮਾਨਦਾਰੀ ਦੇ ਸਿਰ ਤੇ ਲੋਕਾਂ 'ਚ ਜਾਊਂਗਾ ਵੀ ਭਾਈ ਮੈਂ ਇਮਾਨਦਾਰੀ ਨਾਲ ਕੰਮ ਕੀਤਾ, ਮੈਂ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਕੰਮ ਕਰੂੰਗਾ। ਫੈਸਲਾ ਲੋਕਾਂ ਦੇ ਹੱਥ ਆ, ਜਨਤਾ ਦੇ ਹੱਥ ਆ, ਜਨਤਾ ਜਨਾਰਦਨ ਨੇ ਫੈਸਲਾ ਕਰਨਾ ਉਹਨਾਂ ਨੇ ਕੀ ਫਤਵਾ ਦੇਣਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਬੜਾ ਦੁੱਖ ਹੁੰਦਾ ਕਿਉਂਕਿ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਵੀ ਕਿੰਨੀ ਵਾਰ ਵੋਟਾਂ ਮੰਗੀਆਂ ਨੇ ਪਰਿਵਾਰ ਨੇ, ਸਤਾਰਾਂ ਚ, ਉੱਨੀ ਚ, ਬਾਈ ਚ, ਹਰ ਵਾਰ ਇਨਕਲਾਬ ਜਿੰਦਾਬਾਦ ਦਾ ਨਾਅਰਾ ਦੇ ਕੇ ਵੋਟਾਂ ਮੰਗਦੇ ਸੀ। ਭਰਾ ਮੇਰਿਓ, ਮੈਂ ਅੱਜ ਵੀ ਵੋਟਾਂ ਮੰਗਣ ਆਇਆ, ਮੈਂ ਅੱਜ ਵੀ ਇਨਕਲਾਬ ਜਿੰਦਾਬਾਦ ਤੇ ਖੜਾ। ਜੇ ਇਨਕਲਾਬ ਜਿੰਦਾਬਾਦ ਤੋਂ ਫਿਰ ਗਿਆ ਨਾ ਤਾਂ ਝਾੜੂ ਵਾਲੇ ਫਿਰ ਗਏ, ਮੈਂ ਨਹੀਂ ਫਿਰ ਗਿਆ। ਮੈਂ ਅੱਜ ਵੀ ਇਨਕਲਾਬ ਜਿੰਦਾਬਾਦ ਤੇ ਖੜਾ ਹੋਵੇ, ਅੱਜ ਵੀ ਇਨਕਲਾਬ ਜਿੰਦਾਬਾਦ ਦਾ ਨਾਅਰਾ ਦੇ ਕੇ ਵੋਟਾਂ ਮੰਗ ਰਿਹਾ। ਮੈਂ ਅੱਜ ਵੀ ਇਨਕਲਾਬ ਜਿੰਦਾਬਾਦ ਦਾ ਨਾਅਰਾ ਦੇ ਕੇ ਵੋਟਾਂ ਮੰਗ ਰਿਹਾ। ਜੇ ਫਿਰ ਗਿਆ ਤੇ ਝਾੜੂ ਵਾਲਾ ਫਿਰ ਗਿਆ, ਇਹਨਾਂ ਇਹ ਫਿਰ ਗਿਆ, ਮੈਂ ਨਹੀਂ ਫਿਰ ਗਿਆ। ਇਨਕਲਾਬ ਜਿੰਦਾਬਾਦ ਮਤਲਬ ਬਈ ਇਮਾਨਦਾਰੀ ਦੀ ਗੱਲ ਹੁੰਦੀ ਆ। ਜੇ ਇਮਾਨਦਾਰੀ ਤੋਂ ਭੱਜਿਆ ਇਹ ਭੱਜਿਆ, ਮੈਂ ਨਹੀਂ ਭੱਜਿਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ ਤੁਸੀਂ ਇਸ ਪੁੱਤ ਤੇ ਵਿਸ਼ਵਾਸ ਕਰੋਗੇ, ਆਉਣ ਵਾਲੀ ਵੀਹ ਤਰੀਕ ਨੂੰ ਤੁਸੀਂ ਮੈਨੂੰ ਆਪਦਾ ਸਾਥ ਦਿਓਗੇ ਤੇ ਤੇਈ ਤਰੀਕ ਨੂੰ ਜਦੋਂ ਰਿਜ਼ਲਟ ਆਉਣਾ ਤੇ ਆਪਾਂ ਤੁਹਾਡੇ ਦੁਆਰਾ ਚੁਣ ਕੇ ਵਿਧਾਨ ਸਭਾ ਪਹੁੰਚਦੇ ਹਾਂ, ਤਾਂ ਮੇਰਾ ਤੁਹਾਡੇ ਨਾਲ ਵਾਅਦਾ, ਜਿਵੇਂ ਕਹਿੰਦੇ ਹੁੰਦੇ ਆ ਵੀ ਹੱਕ ਆ ਜਿਹੜੇ ਮੰਗਿਆ ਨਹੀਂ ਮਿਲਦੇ, ਹੱਕ ਮੰਗਿਆ ਨਹੀਂ ਮਿਲਦੇ। ਤੇ ਜਿਵੇਂ ਅੱਜ ਮੈਂ ਅੱਜ ਤਾਂ ਸਿਰਫ ਤੇ ਸਿਰਫ ਇੱਕ ਉਮੀਦਵਾਰ ਆ ਨਾ, ਉਮੀਦਵਾਰ ਤੋਂ ਅੱਗੇ ਤਾਂ ਕੁਝ ਨਹੀਂ। ਜਿਵੇਂ ਅੱਜ ਮੈਂ ਸਾਰੀ ਸਰਕਾਰ ਨਾਲ ਮੱਥਾ ਲਾ ਕੇ ਖੜ ਗਿਆ ਉਮੀਦਵਾਰ ਹੋਣ ਦੇ ਨਾਤੇ, ਤਾਂ ਮੇਰੀ ਗੱਲ ਯਾਦ ਰੱਖਿਓ, ਜੇ ਤੁਸੀਂ ਮੈਨੂੰ ਵਿਧਾਨ ਸਭਾ ਪਹੁੰਚਾਓਗੇ ਤਾਂ ਮੈਂ ਆਉਣ ਵਾਲੇ ਸਮੇਂ 'ਚ ਤੁਹਾਡੇ ਹੱਕ ਨੇ ਜਿਹੜੇ, ਇਹ ਮੰਗ ਕੇ ਨਹੀਂ ਲੈਣੇ, ਇਹ ਸਰਕਾਰ ਤੋਂ ਆਪਾਂ ਹੱਕ ਇਹ ਖੋਹ ਕੇ ਲਿਆਵਾਂਗੇ, ਕਿਉਂਕਿ ਹੱਕ ਮੰਗਿਆ ਨਹੀਂ ਮਿਲਦੇ, ਖੋਹਣੇ ਪੈਂਦੇ ਆ। ਸੋ ਮੇਰਾ ਤੁਹਾਡੇ ਨਾਲ ਵਾਅਦਾ, ਇਹ ਹੱਕ ਆਪਾਂ ਖੋਹ ਕੇ ਲਵਾਂਗੇ, ਚਾਹੇ ਹਜ਼ਾਰ ਰੁਪਏ ਦੀ ਗੱਲ ਹੋਵੇ, ਚਾਹੇ ਰਾਸ਼ਨ ਕਾਰਡ ਦੀ ਗੱਲ ਹੋਵੇ, ਚਾਹੇ ਕਿਸਾਨੀ ਦੇ ਮੁੱਦੇ ਹੋਣ, ਚਾਹੇ ਮਜ਼ਦੂਰਾਂ ਦੇ ਮੁੱਦੇ ਹੋਣ, ਕਿਉਂਕਿ ਇੱਥੇ ਕਈ ਕਿਸਾਨ ਵੀ ਸਾਡੇ ਭਰਾ ਬੈਠੇ ਆ, ਕੋਈ ਇਹਨਾਂ ਨੇ ਸਾਰ ਨਹੀਂ ਲਈ, ਮੰਡੀਆਂ 'ਚ ਰੁਲੀ ਜਾਂਦੇ ਆ। ਮੈਨੂੰ ਐ ਦੱਸੋ, ਡੀਏਪੀ ਨਹੀਂ ਆ ਰਿਹਾ, ਝੋਨਾ ਨਹੀਂ ਚੱਕਿਆ ਜਾ ਰਿਹਾ, ਆਇਆ ਕਦੇ ਸਰਕਾਰ ਦਾ ਨੁਮਾਇੰਦਾ ਤੁਹਾਡੀ ਫਰਵਾਹੀ ਦੀ ਮੰਡੀ 'ਚ ਆਇਆ ਬਾਪੂ ਜੀ? ਕੋਈ ਝਾਕਿਆ ਕੋਈ ਮੰਡੀ ਕਣੀ? ਨਾ, ਮਜਾਲ ਹੈ ਮੰਡੀ ਕਣੀ ਝਾਕ ਜਾਣ। ਉਹ ਵੀ ਭਾਈ ਤੁਸੀਂ ਮੰਡੀ 'ਚ ਜਾਓ, ਤੁਸੀਂ ਪਤਾ ਕਰੋ, ਤੁਸੀਂ ਯਾਰ ਹਾਅ ਦਾ ਨਾਰਾ ਮਾਰੋ, ਤੁਸੀਂ ਐਮਪੀ ਹੋ, ਸੈਂਟਰ 'ਚ ਬੈਠੇ ਹੋ, ਕੋਈ ਹੱਲ ਕਢਾਓ। ਡੀਏਪੀ ਦੀ ਲੋੜ ਨਹੀਂ, ਇੱਕ ਰੈਕ ਲਵਾ ਦਿਓ, ਪਰ ਨਹੀਂ, ਉਹ ਕੰਮ ਨਹੀਂ ਕਰਨਾ। ਘਰਾਂ 'ਚ ਵੜ ਕੇ ਵੀਹ ਵੀਹ ਜਣਾਂ ਦੀਆਂ, ਕਿਉਂਕਿ ਹੁਣ ਮੈਨੂੰ ਇਹ ਵੀ ਪਤਾ ਲੱਗਿਆ ਦਸ ਪੰਦਰਾਂ ਜਣਾਂ ਤੋਂ ਉਹਨਾਂ ਤੋਂ ਬੰਦੇ ਨਹੀਂ ਇਕੱਠੇ ਹੁੰਦੇ, ਵੀਹ ਵੀਹ ਜਣਾਂ ਦੀਆਂ ਮੀਟਿੰਗਾਂ, ਪੰਦਰਾਂ ਪੰਦਰਾਂ ਜਣਾਂ ਦੀਆਂ ਮੀਟਿੰਗਾਂ ਕਰਕੇ ਵੋਟਾਂ ਵਾਲੀ ਫਾਰਮੈਲਿਟੀ ਜੀ ਕਰੀ ਜਾਂਦੇ ਆ, ਪਰ ਪਤਾ ਇਹਨਾਂ ਨੂੰ ਸਾਰਾ ਲੱਗ ਗਿਆ, ਕਿਉਂਕਿ ਜਿਹੜਾ ਜਨਤਾ ਦਾ ਰੋਹ ਆ, ਜਿਹੜਾ ਜਨਤਾ ਦਾ ਗੁੱਸਾ, ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਜਿਮਨੀ ਚੋਣ 'ਚ ਜਿਮਨੀ ਚੋਣ 'ਚ ਨਾ ਵੈਸੇ ਜ਼ਿਆਦਾ ਜਿਹੜਾ ਇੰਟਰਸਟ ਆ ਲੋਕਾਂ ਦਾ ਨਹੀਂ ਹੁੰਦਾ, ਜ਼ਿਆਦਾ ਉਤਸ਼ਾਹ ਨਹੀਂ ਹੁੰਦਾ ਜਿਮਨੀ ਚੋਣ 'ਚ, ਪਰ ਇਹ ਬਰਨਾਲੇ ਵਾਲੀ ਜਿਮਨੀ ਆ ਜਿਹਦੇ 'ਚ ਸਾਰੀਆਂ ਜਿਮਨੀਆਂ ਤੋਂ ਵੱਧ ਉਤਸ਼ਾਹ। ਉਤਸ਼ਾਹ ਕਿਉਂ ਨਹੀਂ ਹੁੰਦਾ ਜਿਮਨੀ ਚੋਣ 'ਚ? ਕਿਉਂਕਿ ਨਾ ਤਾਂ ਸਰਕਾਰ ਬਦਲਣੀ ਹੁੰਦੀ ਹੈ, ਨਾ ਸਰਕਾਰ ਬਣਨੀ ਹੁੰਦੀ ਹੈ, ਨਾ ਵਿਗੜਨੀ ਹੁੰਦੀ ਹੈ। ਇਸ ਕਰਕੇ ਜਿਮਨੀ ਚੋਣਾਂ 'ਚ ਇੰਟਰਸਟ ਨਹੀਂ ਹੁੰਦਾ, ਇਸ ਕਰਕੇ ਜਿਮਨੀ ਚੋਣਾਂ 'ਚ ਉਤਸ਼ਾਹ ਨਹੀਂ ਹੁੰਦਾ। ਪਰ ਫਰਵਾਹੀ ਵਾਲਾ ਯਕੀਨ ਮੰਨਿਓ, ਪੂਰੇ ਬਰਨਾਲੇ ਦੇ ਨਾਲ ਉਤਸ਼ਾਹ। ਅੱਜ ਮੈਂ ਟਰੱਕ ਯੂਨੀਅਨ 'ਚ ਗਿਆ, ਅੱਧਾ ਕਿਲੋਮੀਟਰ ਪਹਿਲਾਂ ਉਹਨਾਂ ਦਾ ਡੇਢ ਦੋ ਸੌ ਬੰਦਾ ਇਕੱਠਾ ਹੋ ਕੇ ਰਿਸੀਵ ਕਰਕੇ ਜਦੋਂ ਲੈ ਕੇ ਗਿਆ ਤੇ ਅੰਦਰ ਪੰਜ ਸੱਤ ਸੌ ਜਣਾਂ ਦਾ ਇਕੱਠ ਸੀ, ਪੂਰਾ ਨਾਰੇ ਨਾਲ ਉਹਨੇ ਟਰੱਕ ਯੂਨੀਅਨ ਰੋਕੀ ਹੈ। ਬਰਨਾਲਾ ਟਰੱਕ ਯੂਨੀਅਨ ਦੀ ਗੱਲ ਕਰ ਰਹੇ ਹਾਂ। ਮੈਂ ਇੰਨਾ ਉਤਸ਼ਾਹ ਜਿਹੜਾ ਟਰੱਕ ਯੂਨੀਅਨ 'ਚ ਦੇਖਣ ਨੂੰ ਮਿਲ ਰਿਹਾ ਸੀ, ਤੇ ਇਹ ਉਤਸ਼ਾਹ ਇਸ ਕਰਕੇ ਸੀ, ਇਹ ਉਤਸ਼ਾਹ ਇਸ ਕਰਕੇ ਸੀ ਕਿਉਂਕਿ ਲੋਕਾਂ ਨੂੰ ਪਤਾ, ਬਰਨਾਲੇ ਵਾਲਿਆਂ ਨੂੰ ਪਤਾ, ਫਰਵਾਹੀ ਵਾਲਿਆਂ ਨੂੰ ਪਤਾ ਵੀ ਭਾਈ ਇਹ ਪੰਜਾਬ ਦੀ ਸਰਕਾਰ ਨਹੀਂ ਬਦਲਣੀ ਇਹ ਚੋਣਾਂ ਨਾਲ, ਪਰ ਬਰਨਾਲੇ ਵਾਲੀ ਸਰਕਾਰ ਬਦਲੂਗੀ, ਤੇ ਸਾਰੇ ਬਰਨਾਲੇ ਵਾਲੇ ਲੋਕ ਇਸ ਵਾਰ ਬਰਨਾਲੇ ਵਾਲੀ ਸਰਕਾਰ ਬਦਲਣ ਨੂੰ ਫਿਰਦੇ ਆ ਵੀ ਐਤਕੀ ਬਰਨਾਲੇ ਵਾਲੀ ਸਰਕਾਰ ਬਦਲਣੀ, ਜਿਹੜੀ ਆ ਪੁਰਾਣੀ ਬਰਨਾਲੇ ਵਾਲੀ ਸਰਕਾਰ ਆ ਨਾ, ਇਹਨੂੰ ਬਰਨਾਲੇ ਵਾਲੇ ਲੋਕ ਜਿਹੜੇ ਇੱਥੋਂ ਭਜਾਉਣ ਨੂੰ ਫਿਰਦੇ ਆ। ਇਸ ਲਈ ਉਤਸ਼ਾਹ ਜਿਹੜਾ ਬਰਨਾਲੇ ਦੇ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਸੋ ਸਾਰੇ ਤਿਆਰ ਨੇ, ਜਿੱਥੇ ਵੀ ਜਾਂਦੇ ਆ ਸਾਰੇ ਤਿਆਰ ਨੇ ਟਰੱਕ ਤੇ ਮੋਹਰਾਂ ਲਾਉਣ ਨੂੰ। ਤੇ ਮੈਨੂੰ ਹੁਣ ਤੁਸੀਂ ਦੱਸੋ, ਬਾਹਾਂ ਖੜੀਆਂ ਕਰਕੇ ਤੁਸੀਂ ਲਾਓਗੇ ਟਰੱਕ ਤੇ ਮੋਹਰਾਂ? ਲਾਓਗੇ ਬੇਬੇ ਜੀ? ਕੱਲੇ ਕੱਲੇ? ਪੱਕੀ ਗੱਲ ਆ? ਕੱਲੀ ਕੱਲੀ ਵੋਟ ਆ ਜਿਹੜੀ, ਮੇਰੀ ਬੇਨਤੀ ਆ, ਕੱਲੀ ਕੱਲੀ ਵੋਟ ਮਾਤਾ ਜੀ ਤੁਹਾਡੀ ਟਰੱਕ ਤੇ ਪੈਣੀ ਚਾਹੀਦੀ ਆ। ਨੌ ਨੰਬਰ ਤੇ ਨਿਸ਼ਾਨ ਨਿਸ਼ਾਨ ਆ, ਨੌ ਨੰਬਰ ਤੇ ਟਰੱਕ, ਟਰੱਕ ਦੇ ਮੋਹਰਾਂ ਲਾਉਣੀਆਂ ਨੇ। ਟਰੱਕ ਦੇ ਮੋਹਰਾਂ ਲਾ ਕੇ ਟਰੱਕ ਨੂੰ ਵਿਧਾਨ ਸਭਾ ਪਹੁੰਚਾਉਣ ਦੀ ਜ਼ਿੰਮੇਵਾਰੀ ਤੁਹਾਡੀ ਆ। ਤੇ ਜਿੰਨਾ ਲੋਕ ਤੇ ਸਾਰੀਆਂ ਪਾਰਟੀਆਂ ਨੂੰ ਫਿਰ ਤੁਰਿਆ ਫਿਰਦਾ ਨਾ ਜਿਪਸੀਆਂ ਭਜਾਈ, ਉਹਨਾਂ ਸਾਰਿਆਂ ਨੂੰ ਟਰੱਕ 'ਚ ਬਿਠਾ ਕੇ ਬਰਨਾਲੇ ਤੋਂ ਬਾਹਰ ਮੈਂ ਕੱਢ ਕੇ ਆਉਂਦੇ, ਜ਼ਿੰਮੇਵਾਰੀ ਮੇਰੀ, ਇਹ ਜ਼ਿੰਮੇਵਾਰੀ ਮੇਰੀ। ਤੁਹਾਡੇ ਨਾਲ ਵਾਅਦਾ, ਤੁਹਾਡੇ ਨਾਲ ਵਾਅਦਾ, ਕਿਉਂਕਿ ਇਮਾਨਦਾਰੀ ਦੀ ਇਮਾਨਦਾਰੀ ਦੀ ਮਿਸਾਲ ਲੈ ਕੇ ਚੱਲੇ ਆ, ਇਮਾਨਦਾਰੀ ਦੀ ਮਿਸਾਲ ਲੈ ਕੇ ਚੱਲੇ ਆ, ਤਾਂ ਹੀ ਐਡਾ ਵੱਡਾ ਮੱਥਾ ਜਿਹੜਾ ਸਰਕਾਰ ਨਾਲ ਲਾਈ ਬੈਠੇ ਆ। ਤੇ ਤੁਹਾਡੇ ਨਾਲ ਵਾਅਦਾ, ਕੰਮ ਵੀ ਤੁਹਾਡੇ ਹੋਣਗੇ, ਡਿਵੈਲਪਮੈਂਟ ਦੇ ਕੰਮ ਵੀ ਹੋਣਗੇ, ਪੈਸੇ ਵੀ ਆਉਣਗੇ। ਕਹਿੰਦੇ ਨਾ ਬੱਲਬ ਚੋਂ ਲਾਈਟ ਨਹੀਂ ਆਉਂਦੀ ਗ੍ਰਿਡ ਚੋਂ, ਇਹਨਾਂ ਨੂੰ ਮੈਂ ਕਹਿਣਾ ਚਾਹਣਾ, ਉਹ ਭਲਿਓ ਮਾਨਸੋ, ਕੋਈ ਗੱਲ ਨਹੀਂ, ਐਡੇ ਵੱਡੇ ਗ੍ਰਿਡ ਨਹੀਂ ਹੈਗੇ ਤੁਸੀਂ, ਹਜੇ ਤੁਹਾਡੇ ਤੋਂ ਵੱਡੇ ਗ੍ਰਿਡ ਗ੍ਰਿਡ ਪਏ ਆ, ਉੱਥੋਂ ਲਾਈਟ ਲਿਆਵਾਂਗੇ। ਜੇ ਤੁਹਾਡੇ ਕੋਲ ਨਹੀਂ ਨਾ ਆਉਂਦੀ, ਅਸੀਂ ਗ੍ਰਿਡਾਂ 'ਚ ਲਾਈਟ ਲਿਆਉਣੀ ਵੀ ਜਾਣਦੇ ਆ। ਜੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਤਾਂ ਗ੍ਰਿਡ ਚੋਂ ਲਾਈਟ ਲਿਆਉਣ ਵਾਸਤੇ ਲੜ ਰਹੇ ਹਾਂ, ਉਹ ਗ੍ਰਿਡ ਚੋਂ ਲਾਈਟ ਨਹੀਂ ਲਿਆਉਣਾ, ਇਹ ਵੀ ਮੈਂ ਦੱਸਣਾ ਚਾਹਣਾ, ਠੀਕ ਹੈ ਨਾ? ਤੇ ਦੂਜੀ ਗੱਲ ਭਰਾ ਮੇਰਿਓ, ਮੇਰਾ ਤੁਹਾਡੇ ਨਾਲ ਵਾਅਦਾ, ਤੁਹਾਡੇ ਸਾਰੇ ਡਿਵੈਲਪਮੈਂਟ ਦੇ ਕੰਮ ਆਉਣਗੇ, ਗ੍ਰਾਂਟਾਂ ਵੀ ਆਉਣਗੀਆਂ, ਤੇ ਨਿੱਜੀ ਕੰਮ ਨੇ ਜਿਹੜੇ ਉਹ ਵੀ ਗੁਰਦੀਪ ਬਾਠ ਤੁਹਾਡੇ 'ਚ ਬਹਿ ਕੇ ਕਰਾਊਗਾ। ਇਹ ਤਾਂ ਕਹਿੰਦੇ ਰਹੇ ਹੁਣ ਤੱਕ ਵੀ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਇਹਨਾਂ ਤੋਂ ਤਾਂ ਚੱਲੀ ਨਹੀਂ, ਪਰ ਆਪਾਂ ਸੱਥਾਂ 'ਚੋਂ ਸਰਕਾਰ ਚਲਾ ਕੇ ਦਿਖਾਵਾਂਗੇ, ਆਪਾਂ ਦਿਖਾਵਾਂਗੇ ਸੱਥਾਂ 'ਚੋਂ ਸਰਕਾਰ ਚਲਾ ਕੇ। ਤੇ ਮੇਰਾ ਤੁਹਾਡੇ ਨਾਲ ਵਾਅਦਾ, ਮੇਰਾ ਤੁਹਾਡੇ ਨਾਲ ਵਾਅਦਾ, ਤੁਹਾਡੇ ਸਾਰੇ ਕੰਮ ਹੋ ਸਕਦੇ ਨੇ, ਹੋਣਗੇ, ਪਰ ਇੱਕ ਘੜੀ ਇੱਕ ਘੜੀ ਆਪਾਂ ਇਹ ਗੱਲ, ਇੱਕ ਘੜੀ ਆਪਾਂ ਇਹ ਕਮੀ ਹੋ ਸਕਦੀ ਹੈ ਕਿ ਤੁਸੀਂ ਮੈਨੂੰ
ਨੀਵੀਂ ਕਰ ਲਾ ਬਾਈ, ਨੀਵੀਂ ਕਰ ਲਾ।
ਇੱਕ ਘੜੀ ਇਹ ਗੱਲ ਹੋ ਸਕਦੀ ਹੈ ਕਿ ਤੁਸੀਂ ਮੈਨੂੰ ਦਸ ਕੰਮ ਕਹੋ, ਤੁਹਾਡੇ ਅੱਠ ਹੋ ਜਾਣ, ਤੁਹਾਡੇ ਨੌ ਹੋ ਜਾਣ, ਸ਼ਾਇਦ ਇੱਕ ਅੱਧਾ ਨਾ ਹੋਵੇ। ਤੁਸੀਂ ਮੈਨੂੰ ਬਦਲੀਆਂ ਕਹੋ, ਤਿੰਨ ਕਹਿ ਦੋ, ਚਾਰ ਕਹਿ ਦੋ, ਤਿੰਨ ਹੋ ਜਾਣ, ਚੌਥੀ ਨਾ ਹੋਵੇ, ਕੋਈ ਦਸ ਵੀਹ ਪੰਦਰਾਂ ਪੈਸੇ ਕੰਮ ਕੋਈ ਰਹਿ ਜੇ, ਇੱਕ ਘੜੀ ਇਹ ਹੋ ਸਕਦਾ। ਪਰ ਪਰਵਾਲੀ ਪ੍ਰਵਾਹੀ ਵਾਲਿਓ, ਇੱਕ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ, ਜਿਹੜਾ ਇਮਾਨਦਾਰੀ ਦਾ ਦੀਵਾ ਗੁਰਦੀਪ ਬਾਠ ਹਥੇਲੀ ਤੇ ਹਥੇਲੀ ਤੇ ਚਲਾਈ ਫਿਰਦਾ ਨਾ, ਤੁਹਾਡੇ ਨਾਲ ਵਾਅਦਾ ਕਰਦਾ, ਜ਼ਿੰਦਗੀ 'ਚ ਇਹ ਦੀਵਾ ਮੈਂ ਕਦੇ ਬੁਝਣ ਨਹੀਂ ਦਿੰਦਾ, ਜ਼ਿੰਦਗੀ 'ਚ ਇਹ ਦੀਵਾ ਕਦੇ ਬੁਝਣ ਨਹੀਂ ਦਿੰਦਾ। ਇਮਾਨਦਾਰੀ ਨਾਲ ਕੰਮ ਕਰਾਂਗੇ, ਇਮਾਨਦਾਰੀ ਦੀ ਸਿਆਸਤ ਕਰਕੇ ਇੱਥੇ ਆਏ ਆ, ਇਮਾਨਦਾਰੀ ਨਾਲ ਕਰਾਂਗੇ। ਤੇ ਇਹ ਵੀ ਬੜਾ ਪ੍ਰਚਾਰਿਆ ਜਾ ਰਿਹਾ ਵੀ ਸਾਡੇ ਬਿਨਾਂ ਪੱਤਾ ਨਹੀਂ ਹਿੱਲਣਾ। ਇਹ ਬਹੁਤ ਕਹਿੰਦੇ ਹੁੰਦੇ ਸੀ ਪੱਤਾ ਨਹੀਂ ਹਿੱਲਣਾ, ਪਹਿਲਾਂ ਕੇਵਲ ਢਿੱਲੋਂ ਵਰਗੇ ਵੀ ਕਹਿੰਦੇ ਹੁੰਦੇ ਸੀ ਵੀ ਪਰਵਾਹੀ ਨਹੀਂ ਪੱਤਾ ਹਿੱਲਣਾ, ਫਲਾਣੀ ਥਾਂ ਨਹੀਂ ਹਿੱਲਣਾ। ਇਹ ਪੱਤੇ ਪੁੱਤੇ ਤਾਂ ਜੀ ਪ੍ਰਮਾਤਮਾ ਹਿਲਾਉਂਦਾ, ਵੱਡੇ ਵੱਡਿਆਂ ਦੇ ਹਿੱਲ ਜਾਂਦੇ, ਵੱਡੇ ਵੱਡੇ ਲੀਡਰ ਰਹੇ, ਵੱਡੇ ਵੱਡੇ ਲੀਡਰ ਜਿਹੜੇ ਮੁੱਖ ਮੰਤਰੀ ਲੈਵਲ ਦੇ ਨੇ, ਉਹ ਵੀ ਲੋਕਾਂ ਦੇ ਹੁਣ ਘੋਗਾਂ 'ਚ ਤੁਰੇ ਫਿਰਦੇ ਆ। ਇਹ ਭਗਵਾਨ ਆ ਜਿਹੜਾ ਹੰਕਾਰ ਆ, ਉਹਦਾ ਅੱਤ ਤੇ ਹੰਕਾਰ ਦਾ ਬੈਰ ਹੁੰਦਾ। ਮੈਂ ਇਹਨਾਂ ਨੂੰ ਵੀ ਕਹਿਣਾ ਚਾਹਣਾ, ਹੰਕਾਰ ਨਾ ਕਰੋ, ਲੋਕਾਂ ਤੋਂ ਹਲੀਮੀ ਨਾਲ ਵੋਟਾਂ ਮੰਗੋ। ਇਹ ਨਾ ਕਹੋ ਵੀ ਸਾਡੇ ਨਾਲ ਪੱਤਾ ਨਹੀਂ ਹਿੱਲਣਾ, ਫਲਾਣਾ ਨਹੀਂ ਹੋਣਾ। ਉਹ ਭਰਾਵੋ, ਪੱਤਾ ਪਰਮਾਤਮਾ ਹੀ ਹਿਲਾਉਂਦਾ, ਸਾਰਾ ਕੁਝ ਪਰਮਾਤਮਾ ਕਰਦਾ, ਪਰਮਾਤਮਾ ਹੀ ਲੈ ਕੇ ਬਹਿਣਾ ਚਾਹੀਦਾ। ਗੁਰਦੀਪ ਬਾਠ ਗੁਰਦੀਪ ਬਾਠ ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲਾ ਇਨਸਾਨ ਆ। ਪਰਮਾਤਮਾ ਦੀ ਰਜ਼ਾ 'ਚ ਰਵਾਂਗੇ, ਤੁਹਾਡੇ ਵਿੱਚ ਰਵਾਂਗੇ, ਜਿੱਥੇ ਤੱਕ ਤੁਸੀਂ ਮਰਜ਼ੀ ਭਜਾ ਦਿਓ, ਤੁਹਾਡੇ 'ਚ ਰਵਾਂਗੇ, ਤੁਹਾਡੇ ਕੰਮ ਕਰਾਂਗੇ। ਤੇ ਵਿਸ਼ਵਾਸ ਰੱਖਿਓ, ਦੋ ਸਾਲ ਬਾਅਦ ਜਦੋਂ ਤੁਹਾਡੇ 'ਚ ਆਵਾਂ- ਆਵਾਂਗੇ ਨਾ, ਕੰਮਾਂ ਦੇ ਸਿਰ ਤੇ ਵੋਟਾਂ ਮੰਗ- ਮੰਗਾਂਗੇ। ਤੇ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤੁਹਾਡੇ 'ਚ ਰਵਾਂਗੇ ਨਾ ਦੋ ਸਾਲ, ਤੁਸੀਂ ਆਪ ਕਹੋਗੇ ਭਾਈ ਤੇਰੀ ਵੋਟਾਂ ਪਾਵਾਂਗੇ, ਤੇਰੀ ਵੋਟਾਂ ਪਾਵਾਂਗੇ। ਸੋ ਇਹਨਾਂ ਕਹਿਣਾ ਪਰ ਮੈਂ ਆਪਣੀ ਜਗ੍ਹਾ ਲਊਂਗਾ। ਆਉਣ ਵਾਲੀ ਵੀਹ ਤਰੀਕ ਨੂੰ ਨੌ ਨੰਬਰ ਦੇ ਨਿਸ਼ਾਨ ਨਾਲ।
ਲਗਾਤਾਰ ਢਾਈ ਘੰਟੇ ਵੇਟ ਕਰਨ ਤੋਂ ਬਾਅਦ ਉਹ ਭਾਰੀ ਉਤਸ਼ਾਹ ਫਰਵਾਹੀ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ। ਨੌਜਵਾਨ ਲੋਕ ਰਾਤ ਨੂੰ ਵੀ ਗੁਰਦੀਪ ਬਾਠ ਦੀ ਵੇਟ ਕਰ ਰਹੇ ਆ। ਹਾਲ ਤੱਕ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਜਿਹੜੇ ਵਿਚਾਰ ਆ ਉਹ ਸੁਣੇ ਨੇ। ਬਾਈ ਜੀ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਕਿਵੇਂ ਲੱਗਦਾ, ਕਿਸ ਤਰ੍ਹਾਂ ਦੀ ਸਥਿਤੀ ਬਣਦੀ ਜਾ ਰਹੀ ਹੈ?
ਤੁਸੀਂ ਆਪ ਦੇਖੋ, ਅਸੀਂ ਘ- ਲਗਭਗ ਢਾਈ ਘੰਟੇ ਲੇਟ ਆ ਤੇ ਲੋਕਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨਾਲੇ ਘਰੇ ਚਲੀਆਂ ਗਈਆਂ ਸੀ, ਕਿਉਂਕਿ ਇੰਨਾ ਟਾਈਮ ਬੈਠਣਾ ਵੀ ਔਖਾ ਹੋ ਜਾਂਦਾ।
ਜੀ।
ਫਿਰ ਉਸ ਤੋਂ ਬਾਅਦ ਫਿਰ ਸਾਰੀਆਂ ਮੁੜ ਕੇ ਆਈਆਂ। ਤੇ ਮਤਲਬ ਕਿ ਇਹ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਲੋਕ ਕਿੰਨਾ ਪਿਆਰ ਦੇ ਰਹੇ, ਲੋਕ ਕਿੰਨੇ ਉਤਸ਼ਾਹ ਨਾਲ ਜਿਹੜਾ ਵੋਟਾਂ ਪਾਉਣਗੇ, ਕਿਉਂਕਿ ਆਮ ਤੌਰ ਤੌਰ ਤੇ ਦੇਖਿਆ ਜਾਂਦਾ ਵੀ ਜਿਮਨੀ ਚੋਣ 'ਚ ਜ਼ਿਆਦਾ ਉਤਸ਼ਾਹ ਨਹੀਂ ਹੁੰਦਾ, ਕਿਉਂਕਿ ਜਿਮਨੀ ਚੋਣ 'ਚ ਨਾ ਤਾਂ ਸਰਕਾਰ ਤੇ ਕੋਈ ਬਦਲਣੀ ਹੁੰਦੀ ਹੈ ਨਾ ਸਰਕਾਰ ਦੇ ਵੱਧ ਘੱਟ ਐਮਐਲਏ ਨਾਲ ਕੋਈ ਫਰਕ ਪੈਣਾ ਹੁੰਦਾ।
ਜੀ।
ਪਰ ਇਸ ਵਾਰ ਬਰਨਾਲੇ 'ਚ ਜਿਹੜਾ ਇੰਨਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹਦਾ ਇੱਕੋ ਇੱਕ ਕਾਰਨ ਆ, ਕਿਉਂਕਿ ਬਰਨਾਲੇ ਦੇ ਲੋਕ ਮਨ ਬਣਾਈ ਬੈਠੇ ਨੇ ਵੀ ਭਾਈ ਪੰਜਾਬ 'ਚ ਤਾਂ ਨਹੀਂ ਸਰਕਾਰ ਬਦਲਣੀ, ਉਹਨਾਂ ਨੇ ਬਰਨਾਲੇ ਵਾਲੀ ਸਰਕਾਰ ਐਤਕੀ ਬਦਲਣੀ ਹੈ। ਇਹ ਸਾਰੇ ਬਰਨਾਲੇ ਦਾ ਮਨ
ਇਤਿਹਾਸ ਹਮੇਸ਼ਾ ਬਰਨਾਲਾ ਹੀ ਰਚਦਾ ਰਿਹਾ।
ਬਰਨਾਲੇ ਹੀ ਰਾਜਾ ਰਿਹਾ ਜੀ। ਬਰਨਾਲੇ ਦੀ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਸੀ, ਹੁਣ ਬਰਨਾਲਾ ਹੀ ਇੱਥੋਂ ਨਵੀਂ ਕਹਾਣੀ ਲਿਖੂਗਾ।
ਜੀ, ਕੀ ਲੱਗਦਾ ਹੈ, ਲੋਕ ਜਿਹੜੇ ਰਾਤ ਤੱਕ ਵੇਟ ਕਰ ਰਹੇ ਨੇ ਇੰਨਾ ਇੰਨਾ ਟਾਈਮ, ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ, ਦਿਲ ਨੂੰ ਕੀ ਮਹਿਸੂਸ ਹੁੰਦਾ ਹੈ? ਗੁਰਦੀਪ ਬਾਠ ਦੀ ਨੀਂਦ ਹਰਾਮ ਕੀਤੀ ਹੈ ਜਾਂ ਗੁਰਦੀਪ ਬਾਠ ਨੇ ਦੂਜੀਆਂ ਪਾਰਟੀ ਦੀ ਨੀਂਦ ਹਰਾਮ ਕੀਤੀ ਹੈ?
ਆਪਾਂ ਕੋਈ ਕਿਸੇ ਦੀ ਨੀਂਦ ਹਰਾਮ ਵਾਲਾ ਕਰਨਾ ਕੌਣ ਆ ਜੀ? ਮੈਂ ਕੋਈ ਨੀਂਦ ਨਹੀਂ ਹਰਾਮ ਕੀਤੀ, ਮੈਂ ਤਾਂ ਇੱਕ ਸੱਚ ਦਾ ਹੋਕਾ ਦੇ ਕੇ ਤੁਰਿਆ। ਤੁਸੀਂ ਸੋਚ ਕੇ ਦੇਖੋ, ਹੁਣ ਇੱਧਰ ਪੰਜ ਛੇ ਸੌ ਜਾਣਾ ਫਰਵਾਹੀ ਜਾਂ ਪਰਲੇ ਪਾਸੇ, ਉਹਨਾਂ ਨੂੰ ਕਿਹਾ ਸੀ ਵੀ ਇੱਕ ਜਗ੍ਹਾ ਤੇ ਕਰ ਲਓ, ਕਹਿੰਦੇ ਨਹੀਂ, ਅਸੀਂ ਅਲੱਗ ਪ੍ਰੋਗਰਾਮ ਕਰਨਾ। ਮੈਂ ਕਿਸੇ ਪਿੰਡ 'ਚ ਜਾਂਦੇ ਆ, ਉਹ ਕਹਿੰਦੇ ਨਹੀਂ ਜੀ, ਇੱਥੇ ਨਹੀਂ, ਉੱਧਰ ਸਾਡਾ ਅਲੱਗ ਆ, ਉਹ ਪੱਤੀ ਦਾ ਸਾਡਾ ਅਲੱਗ ਆ, ਇਹਦਾ ਅਲੱਗ ਆ। ਮੈਂ ਕਿਹਾ ਸੀ ਵੀ ਚਲੋ ਇੱਕ ਜਗ੍ਹਾ ਤੇ ਕਰ ਲਓ, ਨਾ ਨਾ, ਕਹਿੰਦੇ ਅਲੱਗ ਹੀ ਕਰਾਂਗੇ।
ਆਮ ਆਦਮੀ ਜੀ, ਆਮ ਆਦਮੀ ਪਾਰਟੀ ਨਾਲ ਇਹ ਜੀ ਕੀ ਅਹ, ਤੁਹਾਡੇ ਮਨ ਦੇ ਵਿੱਚ ਖਰਾਸ ਪੈਦਾ ਹੋਊਗੀ ਜਿਹੜੇ ਤੁਸੀਂ ਮੰਤਰੀ ਤੱਕ ਦੇ ਪਰਦੇ ਖੋਲਣ ਨੂੰ ਕਹਿ ਰਹੇ ਹੋ?
ਇਹ ਇੰਨਾ ਉਤਸ਼ਾਹ ਵਿਕਾਸ ਨਹੀਂ ਪੈਦਾ ਹੋਈ ਜੀ।
ਜੀ।
ਸਿਰਫ ਤੇ ਸਿਰਫ ਜਿਹੜੀ ਮੈਂ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲੈ ਕੇ ਅਸੀਂ ਸਤਾਰਾਂ ਦੀਆਂ, ਚੌਦਾਂ ਦੀਆਂ, ਉੱਨੀ ਦੀਆਂ, ਬਾਈ ਦੀਆਂ ਵੋਟਾਂ ਮੰਗਦੇ ਸੀ, ਮੈਂ ਤਾਂ ਉਹੀ ਇਨਕਲਾਬ ਜਿੰਦਾਬਾਦ ਦਾ ਨਾਅਰਾ ਲੈ ਕੇ ਹੁਣ ਵੋਟਾਂ ਮੰਗ ਰਿਹਾ। ਇਨਕਲਾਬ ਜਿੰਦਾਬਾਦ ਦੇ ਨਾਅਰੇ ਤੋਂ ਇਹ ਧੜਕ ਕੇ ਮੇਰੀ ਕੋਈ ਮਿਠਾਸ ਨਹੀਂ ਪੈਦਾ ਹੋਈ।
ਜੀ।
ਮੈਂ ਉਸੇ ਇਨਕਲਾਬ ਜਿੰਦਾਬਾਦ ਤੇ
ਹਾ- ਹਾਸਨ ਕਹਿ ਰਿਹਾ ਕਿ ਬਾਠ ਨੇ ਮੇਰੇ ਤੇ ਗਲਤ ਇਲਜ਼ਾਮ ਲਾਏ ਨੇ, ਵੀ ਮੈਨੂੰ ਫੋਨ ਕਰਕੇ ਮਾਫੀ ਵੀ ਮੰਗੀ ਹੈ, ਵੀ ਪਰ ਜੇ ਮੈਂ ਉਹਨਾਂ ਦੇ ਪਰਦੇ ਚੱਕਣ ਤੇ ਆ ਗਿਆ, ਉਹ ਘਰੇ ਜਾ ਕੇ ਬੈਠ ਜਾਣਗੇ, ਕਿਤੇ ਬੈਠਣ ਨੂੰ ਜਗ੍ਹਾ ਨਹੀਂ ਲੱਭਣੀ।
ਅਸੀਂ ਸਰਕਾਰ ਨਾਲ ਮੱਥਾ ਲਾਈ ਬੈਠੇ ਹਾਂ। ਸਰਕਾਰ ਵੱਡੀ ਹੈ ਕਿ ਹਸਨਪ੍ਰੀਤ ਭਾਰਦਵਾਜ ਵੱਡਾ?
ਹੂੰ ਜੀ ਜੀ
ਕਮਾਲ ਦੀ ਗੱਲ ਆ। ਅਸੀਂ ਉਦੋਂ ਡਰਾਂਗੇ ਯਾਰ? ਮੈਂ ਕਹਿਣਾ ਜਮੀ ਜਮੀ ਇਹ ਤਾਂ ਹਾਸੋਹੀਣੀਆਂ ਗੱਲਾਂ ਨੇ।
ਜੀ
ਅਸੀਂ ਅੱਜ ਸਰਕਾਰ ਨਾਲ ਮੱਥਾ ਲਾ ਕੇ ਇਲੈਕਸ਼ਨ ਲੜ ਰਹੇ ਹਾਂ ਤੇ ਅਸੀਂ ਹਸਨ ਤੋਂ ਡਰਾਂਗੇ? ਇਹ ਬਚਕਾਨੀਆਂ ਗੱਲਾਂ ਨੇ, ਕੋਈ ਗੱਲ ਨਹੀਂ। ਆਹ ਤਾਂ ਤੇਈ ਤਰੀਕ ਨੂੰ ਨਤੀਜੇ ਆ ਜਿਹੜੇ, ਇਹਨਾਂ ਨੂੰ ਸਾਰਾ ਦੱਸ ਦਿੰਦੇ, ਬੁਖਲਾਏ ਫਿਰਦੇ ਆ ਹੋਰ ਇਹ ਸਭ ਬੇਮਤਲਬ ਦੇ ਕਰ ਰਹੇ ਨੇ।
ਜੀ ਜੀ ਪਿੰਡ ਫਰਵਾਹੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਵੱਡਾ ਦਾਅਵਾ ਕਰ ਰਹੇ ਨੇ ਵੀ ਮੈਂ ਅਸੀਂ ਤੇਰਾਂ ਕਰੋੜ ਦੇ ਲਵੇ ਜਿਹੜਾ ਫੰਡ ਦਿੱਤਾ ਹੈਗਾ, ਵੀ ਫਰਵਾਹੀ ਚੋਂ ਵੋਟਾਂ ਅਹ, ਨਹੀਂ ਪੈਣੀਆਂ ਕਿਸੇ ਨੂੰ, ਪਰ ਅੱਜ ਇਕੱਠ ਦੇਖ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਉਹਨਾਂ ਦੀ ਜਿਹੜੀ
ਤੁਸੀਂ ਉਹਨਾਂ ਉਹਨਾਂ ਨੂੰ ਪੁੱਛੋ। ਬਹੁਤ ਵਧੀਆ ਗੱਲ ਆ, ਫੰਡ ਸਰਕਾਰਾਂ ਨੇ ਦੇਣੇ ਹੁੰਦੇ ਆ। ਫੰਡ ਦੀ ਉਮੀਦ ਆਪਣੇ ਜੇਬ ਤੋਂ ਥੋੜੀ ਦਿੰਦੇ ਆ। ਫੰਡ ਤਾਂ ਸਰਕਾਰ ਨੇ ਦਿੱਤੇ ਆ, ਸਰਕਾਰ ਨੇ, ਸਰਕਾਰਾਂ ਨੇ ਜੀ, ਟੈਕਸ ਸਰਕਾਰਾਂ ਕੋਲ ਜਾਂਦਾ, ਸਰਕਾਰ ਦਾ ਫਰਜ਼ ਬਣ ਜਾਂਦਾ ਯਾਰ। ਫੰਡ ਦੇ ਕੇ ਤੁਸੀਂ ਹੈਂ, ਵੋਟਾਂ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਨਾ। ਫਿਰ ਫਿਰ ਤਾਂ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਹੀ ਨਹੀਂ। ਤੁਸੀਂ ਇੱਕ ਲਾਈਵ ਹੋ ਕੇ ਕਹਿ ਦਿਓ ਜੀ ਲੋਕ ਸਾਨੂੰ ਵੋਟਾਂ ਪਾਉਂਦੇ, ਫਿਰ ਪ੍ਰਚਾਰ ਕਿਉਂ ਕਰਦੇ ਫਿਰਦੇ ਹੋ? ਇਹ ਗੱਲਾਂ ਦੇਖੋ, ਇਹ ਸਿਰਫ ਹਾਈਪੋਥੈਟੀਕਲ ਗੱਲਾਂ ਕਰ ਰਹੇ ਨੇ, ਪਰ ਅਸਲ ਜਿਹੜੀ ਅਸਲ ਪਿਕਚਰ ਹੈ ਜਿਹੜੀ ਤੇਈ ਤਰੀਕ ਨੂੰ ਸਾਰੀ ਸਾਫ਼ ਹੋ ਜਾਣੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਗੁਰਦੀਪ ਬਾਠ ਜੇਕਰ ਜਿੱਤਦਾ ਹੈਗਾ ਤਾਂ ਕੀ ਉਹਦੀ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਦੀ ਰਿਸਪੌਂਸਿਬਿਲਟੀ ਹੋਊਗੀ?
ਦੇਖੋ ਜੀ, ਜਦੋਂ ਅਸੀਂ ਅੱਜ ਕਿਸੇ ਪਾਰਟੀ 'ਚ ਨਹੀਂ ਹੈਗੇ, ਅਸੀਂ ਆਜ਼ਾਦ ਹਾਂ। ਅੱਜ ਅਸੀਂ ਸਰਕਾਰ ਨਾਲ ਮੱਥਾ ਲਾਈ ਬੈਠੇ ਹਾਂ, ਤਾਂ ਮੈਨੂੰ ਸੋਚ ਕੇ ਦੇਖੋ, ਜਦੋਂ ਮੈਨੂੰ ਮੈਂ ਤਾਂ ਅੱਜ ਕੁਛ ਨਹੀਂ, ਮੈਂ ਤਾਂ ਇੱਕ ਉਮੀਦਵਾਰ ਹਾਂ। ਜੇ ਭਾਈ ਮੈਨੂੰ ਲੋਕ ਐਮਐਲਏ ਬਣਾਉਣਗੇ, ਜੇ ਕੋਈ ਮੈਨੂੰ ਵਿਧਾਨ ਸਭਾ 'ਚ ਭੇਜਣਗੇ, ਤਾਂ ਮੈਂ ਕੋਈ ਵੀ ਸਰਕਾਰ ਹੋਵੇ ਉਹਦੇ ਨਾਲ ਮੱਥਾ ਵੀ ਲਾ ਸਕਦਾ ਤੇ ਸਰਕਾਰ ਤੋਂ ਫੰਡ ਆ ਜਿਹੜੇ ਉਹ ਵੀ ਲੈ ਸਕਦਾ। ਇੰਨੀ ਕੈਪੇਬਿਲਿਟੀ, ਇੰਨੀ ਕੁ ਤਾਕਤ ਮੈਂ ਰੱਖਦਾ।
ਕੰਮ ਨਹੀਂ ਰੁਕਣਗੇ, ਚੱਲਣਗੇ ਇਸ ਤਰ੍ਹਾਂ ਹੀ?
ਕੋਈ ਕੋਈ ਕੰਮ ਨਹੀਂ ਰੁਕੂਗਾ ਜੀ ਸਾਰੇ।
ਕਿਉਂਕਿ ਲੋਕਾਂ ਨੂੰ ਡਰਾਇਆ ਵੀ ਜਾ ਰਿਹਾ ਵੀ ਜੇਕਰ ਦੂਜੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿੱਤਿਆ ਤਾਂ ਉਹ ਕੰਮ ਰੁਕ ਜਾਣਗੇ।
ਮੈਂ ਤੁਹਾਨੂੰ ਇਹੀ ਕਹਿਣਾ ਮੈਂ ਤੁਹਾਨੂੰ ਇਹੀ ਕਹਿਣਾ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਭਾਈ ਇਹ ਬਰਨਾਲਾ, ਮੈਂ ਪਹਿਲਾਂ ਵੀ ਕਿਹਾ ਸੀ ਉਹਨੂੰ, ਤੁਸੀਂ ਵਰਕਰਾਂ ਨਾਲ ਧੱਕਾ ਨਾ ਕਰੋ, ਤੁਸੀਂ ਪਛਤਾਓਗੇ। ਜਦ ਪਛਤਾ ਰਹੇ ਆ ਨਾ, ਉਹੀ ਲੀਡਰਸ਼ਿਪ ਅੱਜ ਪਛਤਾ ਰਹੀ ਆ, ਖੁਦ ਪਛਤਾ ਰਹੇ ਆ ਵੀ ਸਾਤੋਂ ਗਲਤੀ ਹੋ ਗਈ। ਮੈਂ ਹੁਣ ਵੀ ਕਹਿਣਾ ਵੀ ਭਾਈ ਤੁਸੀਂ ਡਰਾਓ ਨਾ ਲੋਕਾਂ ਨੂੰ, ਤੁਸੀਂ ਪਛਤਾਓਗੇ। ਜਿਹੜੀ ਤੁਹਾਨੂੰ ਦਸ ਹਜ਼ਾਰ ਵੋਟ ਨਿਕਲਣੀ ਸੀ ਨਾ, ਉਹ ਵੀ ਨਿਕਲਣੀ ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ। ਬੇਨਤੀ ਕਰਕੇ ਬੇਨਤੀ ਕਰਕੇ ਵੋਟਾਂ ਮੰਗੋ, ਡਰਾਓ ਨਾ ਲੋਕਾਂ ਨੂੰ। ਧੰਨਵਾਦ।
ਇਹ ਸੀ ਜੇਕਰ ਪਿਆਰ ਨਾਲ ਵੋਟਾਂ ਤੁਸੀਂ ਲੈਣੀਆਂ ਲੋਕਾਂ ਤੋਂ ਤਾਂ ਪਿਆਰ ਨਾਲ ਹੀ ਲਓ, ਕਿਸੇ ਨੂੰ ਧਮਕਾਓ ਨਾ, ਕਿਸੇ ਤੇ ਗਲਤ ਪ੍ਰੈਸ਼ਰ ਨਾ ਪਾਓ। ਇਹਨਾਂ ਨੇ ਕਿਹਾ ਵੀ ਜੇਕਰ ਮੈਨੂੰ ਲੋਕ ਫਤਵਾ ਦਿੰਦੇ ਆ, ਜਿੱਤਦੇ ਆ, ਤਾਂ ਅਸੀਂ ਹਰ ਇੱਕ ਤਰ੍ਹਾਂ ਦਾ ਕੰਮ ਕਰਾਂਗੇ। ਕੋਈ ਵੀ ਸਰਕਾਰ ਦੀ ਤਾਕਤ ਨਹੀਂ ਹੈਗੀ ਵੀ ਉਹ ਕੰਮ ਰੋਕ ਲੇ। ਮੈਂ ਕਹਿੰਦੇ ਬਕਾਇਦਾ ਹੀ ਸਰਕਾਰ ਦੇ ਨਾਲ ਮੱਥਾ ਲਾਏ, ਤਾਂ ਆਉਣ ਵਾਲੀ ਤੇਈ ਤਰੀਕ ਦੱਸੂਗੀ ਕਿ ਕੌਣ ਕਿਹਦੇ ਨਾਲ ਮੱਥਾ ਲਾਉਂਦਾ ਹੈਗਾ। ਧੰਨਵਾਦ।
ਹਾਰ ਆਪਾਂ ਇਹ ਬਾੜ ਦੇ ਗਲ 'ਚ ਪਾਉਣਾ ਵੀਰੇ। ਜਿਹੜੀ ਝਾੜੂ ਦੀ ਸਰਕਾਰ ਹੈ, ਇਹ ਮੰਨ ਕੇ ਬੇਈਮਾਨ ਸਰਕਾਰ ਹੈ। ਸਾਡੇ ਮੰਨ ਕੇ ਚੱਲ ਫਰਵਾਹੀ ਦੇ ਵਿੱਚ ਇਹਨੇ ਕੋਈ ਕੰਮ ਨਹੀਂ ਕਰਿਆ। ਜੇ ਕੋਈ ਕੰਮ ਕਰਿਆ, ਕੰਮ ਕਰਿਆ ਹੀ ਨਹੀਂ ਇਹਨਾਂ ਨੇ ਜਿੱਦੇ ਦੀ ਸਰਕਾਰ ਇਹਨਾਂ ਦੀ ਆਈ ਆ। ਇੱਕ ਗੱਲ ਮੈਂ ਮੀਤ ਹੇਅਰ ਸਾਹਿਬ ਨੂੰ ਹੋਰ ਕਹਿਣਾ ਚਾਹਣਾ ਵੀ ਸਾਨੂੰ ਚਲੋ ਮੰਨ ਲਓ ਸਾਨੂੰ ਗਰੀਬਾਂ ਨੂੰ ਤੁਹਾਡੀ ਦੇਣ ਕੀ ਆ? ਇੱਕ ਵਾਰੀ ਮੀਤ ਹੇਅਰ ਸਾਹਿਬ ਸਾਡੇ ਨਾਲ ਬਿਆਨ ਕਰਨ ਵੀ ਤੁਸੀਂ ਗਰੀਬਾਂ ਨੂੰ ਦੇਣ ਤੁਹਾਡੀ ਕੀ ਦੇਣ ਹੈ, ਕੀ ਤੁਸੀਂ ਗਰੀਬਾਂ ਨੂੰ ਦਿੱਤਾ, ਕੀ ਗਰੀਬ ਆਤੇ ਹੱਕ ਦੇ ਵਿੱਚ ਬੋਲੋ, ਕੀ ਗਰੀਬ ਨੂੰ ਅਹੁਦਾ ਦਿੱਤਾ ਕਿਸੇ ਚੀਜ਼ ਦਾ। ਅਸੀਂ ਇਹ ਕਹਿਣਾ ਚਾਹੁੰਦੇ ਆ।
ਵੀ ਦੱਸੋ ਸਾਨੂੰ ਦੇਣ ਕੀ ਆ, ਗਰੀਬ ਬੰਦੇ ਨੂੰ ਦੇਣ ਕਾਹਦੀ ਆ?
ਉਹ
ਸਾਨੂੰ ਇੱਕ ਵਾਰੀ ਵੀ ਕਹਿ ਦੇਣਾ। ਸਾਡੇ ਨਾਲ ਬੁੜੀਆਂ ਨਾਲ ਸਾਡੇ ਨਾਲ ਵਾਅਦਾ ਕਰਿਆ ਗਿਆ ਸੀ ਵੀ ਹਜ਼ਾਰ ਰੁਪਏ ਪੈਨਸ਼ਨ ਦਵਾਂਗੇ ਤੁਹਾਨੂੰ। ਤਿੰਨ ਸਾਲ ਦੇ ਹੋ ਗਏ ਸਰਕਾਰ ਆਈ ਨੂੰ, ਐਂ ਦੱਸੋ ਇੱਕ ਬੁੜੀ ਨੂੰ ਵੀ, ਇੱਕ ਭੈਣ ਨੂੰ ਵੀ ਕੋਈ ਸਾਬਤ ਕਰ ਦੇਣਾ ਵੀ ਅਸੀਂ ਇੱਕ ਹਜ਼ਾਰ ਰੁਪਿਆ ਅਸੀਂ ਆਹ ਭੈਣ ਦੇ ਖਾਤੇ ਦੇ ਵਿੱਚ ਪਾਇਆ।
ਹੂੰ ਹੂੰ
ਅਸੀਂ ਇਸ ਕਰਕੇ ਇਹ ਸਰਕਾਰ ਦੇ ਇੰਨੇ ਖਿਲਾਫ ਆ, ਇੰਨੇ ਵਿਰੁੱਧ ਆ, ਇਹ ਸਰਕਾਰ ਨੂੰ ਅੱਜ ਤੋਂ ਮੁੜ ਕੇ ਜ਼ਿੰਦਗੀ ਭਰ ਦੇ ਵਿੱਚ ਝਾੜੂ ਦੀ ਅਸੀਂ ਸਰਕਾਰ ਨੂੰ ਵੋਟਾਂ ਨਹੀਂ ਪਾਉਣੀਆਂ।
ਉਹ ਕਹਿੰਦੇ ਵੀ ਅਸੀਂ ਮਤਲਬ ਕਿ ਬਿਜਲੀ ਦਾ ਬਿੱਲ ਦਾ ਮਾਫ ਕਰਨ ਵਾਸਤੇ ਕਿਹਾ ਸੀ, ਤੁਹਾਡੇ ਘਰ ਦੇ ਵਿੱਚ ਬਿਜਲੀ ਦਾ ਬਿੱਲ ਆਇਆ?
ਵੀਰੇ, ਬਿਜਲੀ ਦਾ ਬਿੱਲ ਮੰਨ ਕੇ ਚਲੋ ਅੱਜ ਤੋਂ ਦਸ ਸਾਲਾਂ ਦੇ ਵਿੱਚ ਮਾਫ ਆ ਤੇ ਬਾਦਲ ਦੀ ਸਰਕਾਰ ਤੀ ਉਦੋਂ ਵੀ ਨਹੀਂ, ਕਾਂਗਰਸ ਦੀ ਸਰਕਾਰ ਤੀ ਉਦੋਂ ਵੀ ਆਉਂਦਾ ਸੀ, ਹੁਣ ਵੀ ਆਈ ਜਾਂਦਾ। ਅਸੀਂ ਤਾਂ ਕਹਿੰਦਾ, ਅਸੀਂ ਤਾਂ ਸ਼ੁਰੂ ਤੋਂ ਹੀ ਲੱਗਿਆ।
ਬਿੱਲ ਆ ਰਿਹਾ ਤੁਹਾਨੂੰ? ਬਿੱਲ ਆ ਰਿਹਾ?
ਬਿ- ਬਿੱਲ ਆ ਰਿਹਾ ਵੀਰੇ, ਮੇਰੇ ਖੁਦ ਐਕਟਿਵ ਬਿੱਲ ਮੈਂ ਪੰਜ ਹਜ਼ਾਰ ਭਰ ਕੇ ਆਇਆ, ਬਿੱਲ ਆ ਰਿਹਾ, ਆ ਕਿਉਂ ਨਹੀਂ ਰਿਹਾ?
ਹੂੰ।
ਜੇ ਆਪਾਂ ਬਿਜਲੀ ਖਪਤ ਕਰਾਂਗੇ ਤਾਂ ਬਿੱਲ ਆਊਗਾ।
ਹੂੰ।
ਇੱਕ ਗੱਲ ਹੋਰ ਸੁਣੋ, ਅੱਗੇ ਸੈਂਟਰ ਦੀ ਸਰਕਾਰ ਦੀ ਕਣਕ ਆਉਂਦੀ ਸੀ, ਅਹ ਮੰਨ ਕੇ ਇੱਧਰੋਂ
ਹੂੰ ਜਿਹੜੀ ਛੇ ਸੌ ਯੂਨਿਟ ਹੈ, ਛੇ ਸੌ ਯੂਨਿਟ ਦੇ ਵਿੱਚ ਆ ਰਿਹਾ ਕਿ ਛੇ ਸੌ ਯੂਨਿਟ ਤੋਂ ਉੱਪਰ ਆ ਰਿਹਾ?
ਛੇ ਸੌ ਜੁੜ ਤੋਂ ਵੀਰੇ ਉੱਪਰ ਵੀ ਬਿੱਲ ਆਈ ਜਾਂਦਾ। ਇੱਕ ਗੱਲ ਹੋਰ, ਸਾਨੂੰ ਜਿਹੜੀ ਕਣਕ ਦਿੰਦੇ ਗਰੀਬ ਲੋਕ ਜਨਤਾ ਨੂੰ, ਜਿੱਦੇ ਦੀ ਪੰਜ ਸਾਲਾਂ ਦੀ ਤਿੰਨ ਸਾਲਾਂ ਦੀ ਇਹ ਸਰਕਾਰ ਆਈ ਆ, ਇੱਕ ਵੀ ਵਾਰੀ ਕਹਿ ਦੇ ਕਿ ਤੁਸੀਂ ਤੁਹਾਨੂੰ ਅਸੀਂ ਕਣਕ ਦਿੱਤੀ ਆ।
ਹੂੰ ਹੂੰ
ਭਗਵੰਤ ਮਾਨ ਸਾਹਿਬ ਨੇ ਤਾਂ ਜਿਹੜੀ ਸਾਡੀ ਕਣਕ ਆਉਂਦੀ ਸੀ ਸਾਤੋਂ ਉਹ ਵੀ ਖੋਹ ਲਈ ਨੇ।
ਹੂੰ
ਜਿਹੜੀ ਪੰਜ ਦਸ ਕਿਲੋ ਸਾਨੂੰ ਕਣਕ ਆਉਂਦੀ ਹੈ, ਉਹ ਸੈਂਟਰ ਤੋਂ ਮੋਦੀ ਸਰਕਾਰ ਦੀ ਆ ਰਹੀ ਆ ਕਿ ਨਹੀਂ ਕਿ ਭਗਵੰਤ ਮਾਨ ਦੀ ਆ ਰਹੀ ਆ?
ਹੂੰ
ਭਗਵੰਤ ਮਾਨ ਤਾਂ ਵੀਰੇ ਗਰੀਬਾਂ ਵਾਸਤੇ ਮੰਨ ਕੇ ਚੱਲ ਇੱਕ ਆਪਾਂ ਕਹਿ ਦਈਏ ਗਰੀਬ ਨੂੰ ਲੋਕ ਪਸੰਦ ਕਰਦੇ ਹੀ ਨਹੀਂ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਭਗਵੰਤ ਮਾਨ ਗਰੀਬਾਂ ਵਾਸਤੇ ਜ਼ੀਰੋ ਆ, ਨਾ ਅਸੀਂ ਵੋਟ ਪਾਈਏ, ਨਾ ਇਹਨੂੰ ਸਾਨੂੰ ਲੋੜ ਆ ਵੋਟ ਪਾਉਣ ਦੀ।
ਹੂੰ ਠੀਕ ਹੈ ਗੁਰਦੀਪ ਸਿੰਘ।
ਬਸ ਇਹੀ ਬੇਨਤੀ ਕਰਦੇ ਵੀਰੇ। ਬਸ।